ਸਤਿ ਸ਼੍ਰੀ ਅਕਾਲ ਜੀ। ਮੈਂ ਕੰਮ ਕਰ ਰਿਹਾ ਸੀ ਸਟੂਡੀਓ 'ਚ, ਕਿਉਂਕਿ ਕੱਲ੍ਹ ਦੀ ਇੱਕ ਜੋ ਸੋਸ਼ਲ ਡਿਊਟੀ ਤੋਂ ਬਾਅਦ ਆਪਦੀ ਪ੍ਰੋਫੈਸ਼ਨਲ ਡਿਊਟੀ ਵੀ ਕਰ ਲਈਏ ਫਿਲਮ ਦਾ। ਮੈਨੂੰ ਬਹੁਤ ਸਾਰੇ ਫੋਨ ਆਏ ਨੇ ਕਿ Kangana Ranaut ਨੇ ਕੁਝ ਬੋਲਿਆ ਹੈ, ਕੁਝ ਊਟ ਪਟਾਂਗ ਬੋਲਿਆ ਹੈ ਪੰਜਾਬ ਬਾਰੇ, ਕਿਸਾਨ ਅੰਦੋਲਨ ਬਾਰੇ ਤੇ ਸਪੈਸ਼ਲੀ ਉਹ ਜੋ ਕਰਦੀ ਹੈ ਜਾਣਬੁੱਝ ਕੇ ਟਾਰਗੇਟ ਸਿੱਖਾਂ ਬਾਰੇ। ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਗੁਜ਼ਾਰਿਸ਼ ਕਰਨੀ ਚਾਹੁੰਦਾ, ਕਿਉਂਕਿ ਮੈਨੂੰ ਇੰਨੇ ਕੁ ਫੋਨ ਆ ਚੁੱਕੇ ਨੇ ਮੀਡੀਆ ਵੱਲੋਂ, ਮੈਂ ਕਿਹਾ ਮੈਂ ਇਹ ਵੀਡੀਓ ਬਣਾ ਹੀ ਦੇਵਾਂ। ਇਹਨਾਂ ਲੋਕਾਂ ਦਾ, ਖਾਸ ਕਰ ਕੰਗਨਾ ਵਰਗੀਆਂ ਕੁੜੀਆਂ ਦਾ, ਇਹਨਾਂ ਦਾ ਇੱਕੋ ਮਕਸਦ ਹੁੰਦਾ ਹੈ, ਇਹਨਾਂ ਦੀ ਕੋਈ ਫਿਲਮ ਦੀ ਪਬਲਿਸਿਟੀ ਕਰਨਾ। ਗੰਦਾ ਮਕਸਦ ਹੈ। ਤੁਸੀਂ ਇਸ ਗੰਦੇ ਮਕਸਦ 'ਚ ਉਹਦੇ ਨਾਲ ਸ਼ਾਮਲ ਨਾ ਹੋਵੋ, ਤੁਸੀਂ ਉਹਨੂੰ ਮਦਦ ਨਾ ਕਰੋ ਇਹਦੇ 'ਚ, ਉਹਨੂੰ ਰਿਐਕਟ ਨਾ ਕਰੋ। ਉਹ ਜੋ ਬਕਵਾਸ ਕਰ ਰਹੀ ਹੈ, ਕਰਨ ਦਿਓ। ਇਹ ਪਹਿਲੀਆਂ ਆਪਦੀਆਂ ਗੱਲਾਂ ਦੀਆਂ ਮਾਫੀਆਂ ਨਹੀਂ ਮੰਗੀਆਂ ਇਹਨਾਂ ਨੇ ਸਾਰਿਆਂ ਨੇ? ਹੋਰਾਂ ਦੇ ਵੀ ਮੈਂ ਨਾਂ ਲੈ ਦਿੰਦਾ ਕਿੰਨੇ ਬੰਦੇ ਨੇ। ਔਰ ਨਾਲੇ ਯਾਰ, ਪੰਜਾਬ ਸਾਡਾ।